ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਸਾਡੇ ਪਿੰਡ ਸੇਖਾ ਕਲਾਂ, ਜ਼ਿਲ੍ਹਾ ਮੋਗਾ ਦੇ ਵਿੱਚ ਤਿੰਨ ਟੂਰਨਾਮੈਂਟ ਹੁਣ ਹੁੰਦੇ ਨੇ। ਪਹਿਲਾਂ ਵਾਲੀਬਾਲ ਦਾ ਹੋਇਆ ਹੈ ਤੇ ਦੂਸਰਾ ਕ੍ਰਿਕਟ ਦਾ 13, 14, 15 ਤੇ 16 ਫਰਵਰੀ ਨੂੰ, ਜਿਹੜਾ ਕਿ ਅੱਜ ਤੀਸਰਾ ਦਿਨ ਹੈ। ਇਸੇ ਤਰ੍ਹਾਂ ਸਾਡਾ ਕਬੱਡੀ ਦਾ ਜਿਹੜਾ ਉਹ ਵੀ 25, 26, 27, 28, 4 ਦਿਨ ਫਰਵਰੀ ਨੂੰ ਹੋਣਾ ਹੈ। ਮੈਂ ਜਿਹੜੀ ਇਹ ਵੀਡੀਓ ਅਪਲੋਡ ਇਸ ਕਰਕੇ ਕਰ ਰਿਹਾ ਕਿ ਮੈਂ ਬੇਨਤੀ ਕਰ ਰਿਹਾ ਸਾਰੇ ਹੀ NRI ਵੀਰਾਂ ਨੂੰ, ਆਪਣੀ ਪਿੰਡ ਦੇ ਨਿਵਾਸੀਆਂ ਨੂੰ, ਨਗਰ ਨਿਵਾਸੀਆਂ ਨੂੰ ਤੇ ਹੋਰ ਵੀ ਜਿਹੜੇ ਕਿ ਵੀਡੀਓ ਇਹ ਸੁਣਨਗੇ, ਦੇਖਣਗੇ, ਉਹਨਾਂ ਨੂੰ ਵੀ ਕਿ ਇਹਨਾਂ ਤਿੰਨਾਂ ਟੂਰਨਾਮੈਂਟਾਂ ਦੇ ਲਗਭਗ 20 ਤੋਂ 25 ਲੱਖ ਰੁਪਈਏ ਦੀ ਲਾਗਤ ਹੁੰਦੀ ਹੈ, ਜਿਹੜੀ ਕਿ ਸਾਨੂੰ ਸਾਰਿਆਂ ਨੂੰ ਹੀ ਆਪਣਾ ਆਪਣਾ ਹਿੱਸਾ ਜਿੰਨਾ ਵੀ ਹੈ, ਉਹ ਜ਼ਰੂਰ ਇਹਨਾਂ ਬੱਚਿਆਂ ਨੂੰ ਦੇਣਾ ਚਾਹੀਦਾ ਹੈ। ਮੈਂ ਸਿਰਫ ਇੱਕ ਟੂਰਨਾਮੈਂਟ ਦੀ ਨਹੀਂ ਗੱਲ ਕਰਦਾ, ਇਕੱਲੇ ਵਾਲੀਬਾਲ ਦੀ ਜਾਂ ਇਕੱਲੀ ਕ੍ਰਿਕਟ ਦੀ ਜਾਂ ਕਬੱਡੀ ਦੀ, ਮੈਂ ਸਾਰਿਆਂ ਦੀ ਕਰਦਾ, ਕਿਉਂਕਿ ਜੇ ਸਾਡੇ ਬੱਚੇ ਇੱਧਰ ਦੀਆਂ ਖੇਡਾਂ ਨੂੰ ਆਪਣਾ ਉਹਨਾਂ ਦਾ ਧਿਆਨ ਹੋਊਗਾ, ਉਹ ਚੰਗੇ ਸਿਹਤਮੰਦ ਹੋਣਗੇ। ਚੰਗੇ ਸਿਹਤਮੰਦ ਜਵਾਨ ਹੀ ਆਪਣੀ, ਆਪਣੇ ਸਮਾਜ ਦੀ, ਆਪਣੇ ਮੁਲਕ ਦੀ ਸੇਵਾ ਕਰ ਸਕਦੇ ਆ। ਜੇ ਸਾਡੇ ਬੱਚੇ ਵੀ ਬਿਮਾਰ ਹੋਣ ਤਾਂ ਉਹ ਕੀ ਕਰਨਗੇ ਜੇ ਨਸ਼ਿਆਂ 'ਚ ਹੀ ਹੋਏ? ਉਹਨਾਂ ਦੀ ਸੰਭਾਲ ਤਾਂ ਸਾਨੂੰ ਆਪ ਨੂੰ ਕਰਨੀ ਪੈਣੀ ਹੈ। ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਵੱਧ ਤੋਂ ਵੱਧ ਇਹਨਾਂ ਗੇਮਾਂ ਦੀ ਜਿਹੜੀ ਹੈ ਆਪਣੀ ਹੈਲਪ ਕਰੋ ਤੇ ਇਸ ਵੀਡੀਓ ਨੂੰ ਵੀ ਜਿੱਥੇ ਜਿੱਥੇ ਦੇ ਸਾਡੇ ਨਗਰ ਨਿਵਾਸੀ ਰਹਿੰਦੇ ਆ, ਜਿਵੇਂ Australia, New Zealand, Canada, America, ਜਿੱਥੇ ਜਿੱਥੇ ਵੀ ਯੂਰਪ ਦੇ ਵਿੱਚ ਰਹਿੰਦੇ ਨੇ, ਉੱਥੋਂ ਵੀ ਪਹੁੰਚਾਉਣ ਦੀ ਕੋਸ਼ਿਸ਼ ਕਰਨੀ। ਤੇ ਕੋਈ ਮੈਂ ਆਪਦਾ ਕੰਟੈਕਟ ਨੰਬਰ ਨਹੀਂ ਦੇਣਾ, ਤੁਸੀਂ ਕਮੇਟੀਆਂ ਨੂੰ ਸਿੱਧਾ ਫੋਨ ਕਰਕੇ ਉਹਨਾਂ ਦੀ ਆਉਣ ਵਾਲੇ ਸਾਲ ਦੇ ਵਿੱਚ ਜਿਹੜੀ ਹੈ ਹੈਲਪ ਕਰ ਸਕਦੇ ਹੋ। ਹੁਣ ਤਾਂ ਉਹ ਇਕੱਠੇ ਉਹਨਾਂ ਨੇ ਪੈਸੇ ਕਰ ਲਏ ਆ, ਪਰ ਫਿਰ ਵੀ ਕਿਸੇ ਨੇ ਵੀ ਕੋਈ ਆਪਣਾ ਹਿੱਸਾ ਪਾਉਣਾ ਹੋਵੇ, ਪਾਵੇ। ਤੇ ਇਸ ਵੀਡੀਓ ਦੇ ਵਿੱਚ ਅਗਲਾ ਤੁਸੀਂ ਦੇਖੋਗੇ ਓਪਨਿੰਗ ਤੇ ਸੈਕੰਡ ਡੇ ਦੇ ਥੋੜ੍ਹੀਆਂ ਝਲਕੀਆਂ। ਉਹ ਵੈਸੇ ਮੈਂ ਦਿਖਾਉਣੀਆਂ, ਪਰ ਮੇਰਾ ਇਹ ਵੀਡੀਓ ਬਣਾਉਣ ਦਾ ਇਹ ਮਕਸਦ ਸੀ ਕਿ ਤੁਹਾਨੂੰ ਸਾਰਿਆਂ ਨੂੰ ਹੀ ਦੱਸਣ ਦਾ ਕਿ ਜਿਹੜਾ ਸਾਡਾ ਬਜਟ ਹੁੰਦਾ ਹੈ, ਇਹ ਤਿੰਨਾਂ ਦਾ ਹੀ ਰਲਾ ਕੇ, ਕਿਉਂਕਿ ਕਬੱਡੀ ਦਾ ਸਭ ਤੋਂ ਜ਼ਿਆਦਾ ਇਹ ਹੁੰਦਾ ਹੈ, ਉਹਦਾ ਤਕਰੀਬਨ 15 ਲੱਖ ਰੁਪਈਆ ਹੋ ਜਾਂਦਾ ਹੈ। ਤੇ ਮੈਂ ਬਹੁਤ ਹੀ ਧੰਨਵਾਦੀ ਹਾਂ ਸਾਡੇ ਪਿੰਡ ਦੇ ਸਰਪੰਚ ਸਾਹਿਬ ਦਾ, ਬਾਕੀ ਜਿੰਨੇ ਵੀ ਮੈਂਬਰ ਸਾਹਿਬਾਨ ਨੇ, ਮੇਰੀਆਂ ਭੈਣਾਂ ਤੇ ਮੇਰੇ ਵੀਰ, ਤੇ ਨਾਲ ਹੀ ਨਾਲ ਬਾਬਾ ਰੋਖੜ ਦਾਸ ਦੀ ਕਮੇਟੀ ਦਾ, ਜਿਨ੍ਹਾਂ ਦੀ ਇਹ ਪੂਰੀ ਕੋਸ਼ਿਸ਼ ਹੁੰਦੀ ਹੈ ਕਿ ਉਹ ਬੱਚਿਆਂ ਦੀ ਵੱਧ ਤੋਂ ਵੱਧ ਹੈਲਪ ਕਰਨ, ਔਰ ਉਹ ਕਰਦੇ ਵੀ ਹੈ।
ਤੇ ਮੇਰੀ ਵੀ ਤੁਹਾਡੇ ਸਾਰਿਆਂ ਅੱਗੇ ਬੇਨਤੀ ਹੈ ਕਿ ਉਹਨਾਂ ਦੀ ਹੈਲਪ ਕਰੀਏ, ਕਿਉਂਕਿ ਸਭ ਤੋਂ ਵੱਡਾ ਬਜਟ ਤਾਂ ਹੁੰਦਾ ਹੈ 15 ਲੱਖ ਦੇ ਆਸ-ਪਾਸ ਸਾਡੇ ਕਬੱਡੀ ਦਾ। ਫਿਰ ਸਾਡਾ ਜਿਹੜਾ ਕ੍ਰਿਕਟ ਦਾ, ਇਹ ਵੀ 4 ਲੱਖ ਤੱਕ ਪਹੁੰਚ ਜਾਂਦਾ ਹੈ, ਜਿਹਦੇ ਵਿੱਚ ਮੈਂ ਖੁਦ ਮੇਨ ਸਪਾਂਸਰ ਹਾਂ। ਪੂਰੀ ਮੈਂ ਜਿੰਨੀ ਵੀ ਜਾਵਾਂ, ਉਹ ਹੈਲਪ ਕਰਦਾ। ਇਹ ਚੌਥਾ ਟੂਰਨਾਮੈਂਟ ਆ ਤੇ ਹਰ ਟੂਰਨਾਮੈਂਟ 'ਤੇ ਮੈਂ ਇੱਕ ਚੰਗੀ ਉਹਨਾਂ ਨੂੰ ਰਾਸ਼ੀ ਦਿੰਦਾ, ਕਿਉਂਕਿ ਜਦੋਂ ਬੱਚੇ ਮੇਰੇ ਕੋਲੇ ਆਏ ਸੀ ਪਹਿਲਾਂ, ਉਹਨਾਂ ਦੀ ਕਿਸੇ ਨੇ ਖਾਸ ਬਾਂਹ ਨਹੀਂ ਸੀ ਫੜੀ। ਮੈਂ ਉਹਨਾਂ ਨੂੰ ਹੌਸਲਾ ਦਿੱਤਾ ਸੀ ਵੀ ਇਹ ਵੀ ਗੇਮ ਸਾਡੀ, ਕਬੱਡੀ ਤਾਂ ਸਾਡੀ ਮਾਂ ਖੇਡ ਹੈ, ਇਹ ਕ੍ਰਿਕਟ ਵੀ ਸਾਡੀ ਨੈਸ਼ਨਲ ਖੇਡ ਹੈ, ਇੱਧਰ ਵੀ ਬੱਚਿਆਂ ਦਾ ਰੁਝਾਨ ਹੋਵੇ। ਇਸੇ ਤਰ੍ਹਾਂ ਵਾਲੀਬਾਲ ਦੇ ਵਿੱਚ। ਤੇ ਇੰਨੀਆਂ ਕੁ ਤੁਸੀਂ ਬੇਨਤੀਆਂ ਮੇਰੀਆਂ ਮਨਜ਼ੂਰ ਕਰਿਓ ਤੇ ਅਗਲੀ ਦੇ ਵਿੱਚ ਤੁਸੀਂ ਕ੍ਰਿਕਟ ਦੀ ਓਪਨਿੰਗ ਦੇਖੋਗੇ ਤੇ ਦੂਸਰੇ ਦਿਨ ਦੀਆਂ ਥੋੜ੍ਹੀਆਂ ਝਲਕੀਆਂ, ਤੇ ਮੈਂ ਤੀਸਰਾ ਦਿਨ ਤੇ ਚੌਥੇ ਦਿਨ ਦੀਆਂ ਵੀ ਵੀਡੀਓ ਕੋਸ਼ਿਸ਼ ਕਰਕੇ ਤੁਹਾਨੂੰ ਪਾਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ, ਨਹੀਂ, ਰਿਸੀਵਰ ਤੋਂ ਥੋੜ੍ਹੀ ਮਾਈਕ ਦੀ ਆਵਾਜ਼ ਘੱਟ ਕਰਿਓ। ਹੈਲੋ, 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 ਇਹ ਨਾ ਸਹੀ ਇੱਥੇ। ਲੈ ਵੀ ਆਓ ਉਧਰਲੇ ਪਾਸੇ ਕਹਿੰਦੇ ਟੀਮਾਂ ਦਾ ਜਾਣ ਪਹਿਚਾਣ, ਰੀਬਨ ਕੱਟਣ ਦੀ ਰਸਮ ਕੀਤੀ ਜਾ ਰਹੀ ਹੈ ਸਾਡੇ ਸਤਿਕਾਰਯੋਗ ਕਹਿੰਦੇ ਚਿਹਰਿਆਂ ਦੇ ਦੁਆਰਾ, ਮੇਰੇ ਵੀਰੋ, ਜਿਨ੍ਹਾਂ ਦੇ ਬਹੁਤ ਵੱਡੇ ਉਪਰਾਲੇ ਨੇ ਹੈਗੇ ਖੇਡਾਂ ਦੇ ਲਈ। ਔਰ ਉਧਰਲੇ ਪਾਸੇ ਕਹਿੰਦੇ ਸਾਰੇ ਸਤਿਕਾਰਯੋਗ ਕਹਿੰਦੇ ਭਰਾਵਾਂ ਦਾ ਵਿਸ਼ੇਸ਼ ਤੌਰ ਤੇ ਕਹਿੰਦੇ ਆਪਾਂ ਧੰਨਵਾਦ ਕਰਾਂਗੇ, ਜਿਨ੍ਹਾਂ ਨੇ ਬਹੁਤ ਵੱਡੇ ਉਪਰਾਲੇ ਕੀਤੇ ਹੈਗੇ ਖੇਡਾਂ ਦੇ ਲਈ ਮੇਰੇ ਮਿੱਤਰੋ। ਇਹ ਸੇਖਾ ਕਲਾਂ ਪਿੰਡ ਹੈ। ਔਰ ਉਧਰਲੇ ਪਾਸੇ ਕਹਿੰਦੇ ਮੇਰੇ ਵੀਰੋ ਕਬੱਡੀ ਦੇ ਕਹਿੰਦੇ ਵੱਡੇ ਮੱਲਾਂ ਦਾ ਪਿੰਡ ਹੈ। ਬਾਈ ਕੇਵਲ ਦਾ ਕਹਿੰਦੇ ਪਿੰਡ ਆ। ਗੱਲਾਂ ਹੁੰਦੀਆਂ ਨੇ ਸਮੇਂ ਸਮੇਂ ਸਿਰ ਇਸ ਧਰਤੀ ਨੇ ਕਹਿੰਦੇ ਮੇਰੇ ਵੀਰੋ ਜਿਹੜੇ ਕਹਿੰਦੇ ਸਿਰੇ ਸਿਰੇ ਦੇ ਖਿਡਾਰੀ ਕਹਿੰਦੇ ਪੈਦਾ ਕੀਤੇ ਆ। ਇਹਨਾਂ ਪਿੰਡਾਂ 'ਚ ਕਬੱਡੀ ਦਾ ਜ਼ਿਕਰ ਵੀ ਹੁੰਦਾ। ਫੇਰ ਕਹਿੰਦੇ ਮੇਰੇ ਵੀਰ ਉਧਰਲੇ ਪਾਸੇ ਵਾਲੀਬਾਲ ਦੀ ਗੱਲ, ਕਦੇ ਫੁੱਟਬਾਲ ਤੇ ਕਹਿੰਦੇ ਆਹ ਖੇਡ ਨੂੰ ਮਨਾਂ ਮੋਹੀ ਪਿਆਰ ਮਿਲਦਾ ਇਸ ਧਰਤੀ ਦੇ ਮੇਰੇ ਵੀਰੋ। ਔਰ ਅੱਜ ਕਹਿੰਦੇ ਪਹਿਲਾ ਪੂਲ ਆ, ਉਧਰ ਸਰਪੰਚ ਸਾਹਿਬ ਹੋਣੀ ਆ ਤੇ ਨਾਲ Bawa Bikramjit Singh ਜੀ ਯੂਕੇ ਵਾਲੇ ਆ ਔਰ ਨਾਲ ਸਾਡੇ ਜਿੰਨੇ ਵੀ ਸਤਿਕਾਰਯੋਗ ਕਹਿੰਦੇ ਚਿਹਰੇ ਨੇ, ਜੋਤ ਸਿੱਖ ਉਹਨਾਂ ਦੇ ਫਾਦਰ ਸਾਹਿਬ ਤੇ ਨਾਲ ਪ੍ਰਬੰਧਕ ਵੀਰ ਆ, ਜਿਹੜੇ ਉਧਰਲੇ ਪਾਸੇ ਕਹਿੰਦੇ ਟੀਮਾਂ ਨਾਲ ਜਾਣ ਪਹਿਚਾਣ ਕਰ ਰਹੇ ਆ। ਔਰ ਉਧਰਲੇ ਪਾਸੇ ਜਾਣ ਪਹਿਚਾਣ ਤੋਂ ਬਾਅਦ ਰੀਬਨ ਕੱਟਣ ਦੀ ਰਸਮ ਕੀਤੀ ਜਾਣੀ ਆ, ਫਿਰ ਇੱਕ ਯਾਦਗਾਰੀ ਫੋਟੋ ਹੋਵੇਗੀ, ਫਿਰ ਮੱਲਕੇ ਤੇ ਸੇਖੇ ਦਾ ਮੈਚ ਜਿਹੜਾ ਖੇਡ ਮੈਦਾਨ ਦੇ ਕਹਿੰਦੇ ਖੇਡਿਆ ਜਾਵੇਗਾ ਮੇਰੇ ਵੀਰੋ।
ਹੈਲੋ, ਸਤਨਾਮ ਕਿੱਥੇ ਆ?
ਉਧਰਲੇ ਪਾਸੇ ਕਹਿੰਦੇ
ਸ਼ੁਰੂ ਹੋ ਗਿਆ, 1 ਮਿੰਟ ਚ ਗਰਾਊਂਡ ਚ ਆ ਜਾ।
ਰੀਬਨ ਕੱਟਣ ਦੀ ਰਸਮ ਜਿਹੜੀ ਕੀਤੀ ਜਾ ਰਹੀ ਹੈ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ।
1 ਮਿੰਟ ਚ ਗਰਾਊਂਡ
ਰਵਾਡਾ ਪੁੱਜਾ ਹੋਇਆ ਉਧਰਲੇ ਪਾਸੇ ਕਹਿੰਦੇ।
ਉਹਨੂੰ ਚੱਕਦਾ ਨਹੀਂ ਪਿਆ ਉਹ।
ਚਮੇਲੀ ਵਾਲਾ ਮੇਰੇ ਮਿੱਤਰੋ, ਗੱਲਾਂ ਕਹਿੰਦੇ ਹੋਣਗੀਆਂ।
ਘਰੇ ਲਾ ਕੇ ਭੇਜ ਦਿਓ ਬਸ।
ਕਾਰ ਤੇ ਆਇਆ ਹੋਇਆ ਕਹਿੰਦੇ ਕਲਿਆਣਾ ਵਾਲਾ, ਸਾਰੇ ਸਿਰੇ ਦੇ ਖਿਡਾਰੀ ਉਧਰਲੇ ਪਾਸੇ ਕਹਿੰਦੇ ਪੁੱਜ ਗਏ ਮੇਰੇ ਮਿੱਤਰੋ। ਜਿਹੜਾ ਮੈਚ ਉਧਰਲੇ ਪਾਸੇ ਕਹਿੰਦੇ ਪਲੇ ਹੋਣਾ ਸੇਖਾ ਤੇ ਮੱਲਕੇ।
ਇਸ ਹਾਫ ਦੇ ਵਿੱਚ ਹੁਣ ਜਿਹੜੀ ਬੈਟਿੰਗ ਕਰ ਰਿਹਾ ਉਹ ਢਿਲਵਾਂ ਕਰ ਰਿਹਾ ਤੇ ਲੰਡੇ ਜਿਹੜੇ ਆ ਬੋਲਿੰਗ ਕਰ ਰਹੇ ਆ। ਤੇ ਆਨੰਦ ਮਾਣੋ ਇਸ ਮੈਚ ਦਾ। ਮੈਂ ਵਿੱਚੋਂ ਵਿੱਚੋਂ ਝਲਕੀਆਂ ਦਿਖਾਵਾਂਗਾ।
ਵਾਹ ਸੋਹਣੀ ਮੁਕਾਬਲਾ ਕਿਤੇ ਕਰਦੀ ਹੈ ਪਲੇ। ਉੱਪਰਲੇ ਮੈਚ ਦੀਆਂ ਟੀਮਾਂ ਕਿਤੇ ਤਿਆਰ, ਸਮਾਲਸਰ ਤੇ ਰੋਡੇ, ਇਹਨਾਂ ਟੀਮਾਂ ਦਾ ਕਿਤੇ ਮੁਕਾਬਲਾ ਖੇਡਿਆ ਜਾਵੇਗਾ। ਪਹਿਲਾ ਓਵਰ ਪਾਉਣ ਲਈ ਕਿਤੇ ਤਿਆਰੀ ਹੈ ਕਿਤੇ ਬਘੇਲੀ ਦੀ ਧਰਤੀ ਦਾ, ਜਿਹਨੇ ਕਿਤੇ ਬਾਲਾਂ ਕਿਤੇ ਕਰਨੀਆਂ ਮੈਦਾਨ 'ਚ ਮੇਰੇ ਵੀਰੋ। ਹੋਣਗੇ ਕਰਦੇ ਵਾਲੇ ਪਾਸੇ, ਪਰ ਸੋਨੀ ਆ ਗਿਆ ਮੁੰਡਾ ਕਿਤੇ ਭਦੌੜ ਦੀ ਧਰਤੀ ਦਾ, ਜਿਹਨੇ ਕਿਤੇ ਸਾਹਮਣਾ ਕਿਤੇ ਕਰਨਾ ਹੈ। 78 ਬਣੇ 79 ਰਨ ਦਾ ਕਿਤੇ ਟਾਰਗੇਟ ਜਿਹੜਾ ਕਿਤੇ ਸਿਰ ਤੇ ਮੈਦਾਨ 'ਚ ਮੇਰੇ ਵੀਰੋ। ਹੋਣਗੇ ਕਰਦੇ ਮੁੰਡਿਆਂ ਨੇ ਗੱਲਾਂ ਲੱਗਣੀਆਂ ਟਿਕਾਣੇ। ਤਿਆਰ ਬਰ ਤਿਆਰ ਹੈ ਮੇਰੇ ਵੀਰੋ। ਆ ਗਏ ਸਾਹਮਣੇ ਕਿਤੇ ਸੋਨੀ, ਇਸ ਵੇਲੇ ਮੁੰਡਾ ਕਿਤੇ ਭਦੌੜ ਦੀ ਕਿਤੇ ਧਰਤੀ ਦਾ, ਜਿਹਨੇ ਕਿਤੇ ਸਾਹਮਣਾ ਕਰਨਾ ਮੈਦਾਨ ਦੇ ਵਿੱਚ। ਪਹਿਲੀ ਬਾਲ ਕਿਤੇ ਪੈਣ ਲੱਗੀ ਹੈ। ਆਓ ਭਦੌੜ ਵਾਲਾ ਇਸ ਵੇਲੇ ਸੋਨੀ ਕਿਤੇ ਟਰਾਈ ਕਰਦਾ ਹੈ, ਪਰ ਪਹਿਲੀ ਬਾਲ ਕਿਤੇ ਸਿਰੇ ਦੀ ਮੁੰਡੇ ਨੇ ਕਿਤੇ ਮੈਦਾਨ 'ਚ ਕਿਤੇ ਕਰ ਦਿੱਤੀ ਹੈ। ਆਓ ਸਾਹਮਣੇ ਕਮਾਲ ਕਰ ਗਏ ਨੇ ਮੁੰਡੇ ਵੀ ਕਰਕੇ ਗੁਰਾਂ ਨੂੰ ਯਾਦ ਫੰਡ ਸਿੱਧੇ ਦਿਓ ਬ੍ਰੇਕ। ਮੁੰਡੇ ਪਿੱਚ ਗਰਾਊਂਡਾਂ ਲਿਸ਼ਕਦੇ ਤੇ ਦੁਨੀਆ ਰਹੀ ਹੈ ਦੇਖ। ਆਖਰ ਨੂੰ ਜਿੱਤਣਾ ਜਿਹਦੇ ਚਿੱਤ ਲਿਖੀ ਵਿੱਚ ਲੇਖ, ਆਖਰ ਨੂੰ ਜਿੱਤਣਾ ਜਿਹਦੇ ਚਿੱਤ ਲਿਖੀ ਵਿੱਚ ਲੇਖ। ਆਓ ਸਾਹਮਣੇ ਪਾਸੇ ਛੱਕਾ ਬਣ ਗਿਆ ਮੈਦਾਨ ਦੇ ਵਿੱਚ। ਜਿਹੜੇ ਬੱਚੇ ਬਾਲਾਂ ਤੱਕ ਦੇ, ਮੇਰੀ ਬੇਨਤੀ ਹੈ ਜੀ, ਜਦੋਂ ਬਾਲ ਬਾਹਰ ਆਈ ਜਿਹੜਾ ਭਰਾਵਾਂ ਦਾ ਟੱਪਾ ਪੈ ਜਾਇਆ ਕਰੋ, ਨੇੜੇ ਨਾ ਆਇਆ ਕਰੋ, ਬਾਲ ਦੇ ਕਿਤੇ ਵੱਜ ਨਾ ਜਾਵੇ ਹੱਥ ਤੇ। ਮੇਰੀ ਬੇਨਤੀ ਹੈ, ਜਦੋਂ ਛੱਕਾ ਵੱਜਦਾ ਬਾਹਰ ਕੈਚ ਕਰਨ ਦੀ ਨਾ ਕਰਿਆ ਕਰੋ, ਟੱਪਾ ਪੈ ਲਿਆ ਕਰੋ, ਕੋਈ ਗੱਲ ਨਹੀਂ। ਤੇ ਮੁੜ ਕੇ ਉਂਗਲ ਦੇ ਮਾਰੀ ਤੇ ਗੱਲਾਂ ਹੁੰਦੀਆਂ ਨੇ, ਪਰ ਪੈਂਦੀ ਬਾਲ ਇਧਰਲੇ ਪਾਸੇ ਵੇਖਣ ਵੀ ਸਿੰਗਲ ਆ, ਸਿੰਗਲ ਤੋਂ ਵੇਖਣ ਵੀ ਟੁੱਟ ਗਏ। ਜਿਹੜੇ ਜਿਹੜੇ ਚਾਰ ਸਕੋਰ ਦੇ ਵਾਧੇ ਮੇਰੇ ਵੀਰੋ, ਚਾਰ ਪਾਟਰੋ ਪਾਣ ਦੇ ਮੁੰਡਿਆਂ ਨੇ ਆਪਣੀ ਟੀਮ ਨੂੰ ਜਿਹੜੇ ਜੋੜ ਦਿੱਤੇ ਹੈ। ਲੈ ਵੀ ਰੇਸ਼ਮ, ਵੱਡੀ ਮੁਬਾਰਕ ਨੌਜਵਾਨਾਂ ਤੈਨੂੰ ਅੱਜ ਵੱਡੇ ਭਰਾ ਦਾ ਕਿਤੇ ਜਨਮ ਦਿਨ ਹੈ। ਰੇਸ਼ਮ ਜਿਹੜੇ ਸਮਾਲਸਰੀਆ ਬਾਈ ਤੁਹਾਡਾ, ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਦੇ ਵਿੱਚ ਰੱਖੇ ਮੇਰੇ ਵੀਰੋ, ਲੰਬੀ ਉਮਰਾਂ ਬਖਸ਼ੇ। ਲੈ ਵੀ ਰੇਸ਼ਮ, ਦਿਲੋਂ ਦੁਆਵਾਂ ਨੌਜਵਾਨਾਂ ਤੇਰੇ ਲਈ। ਆਓ ਸਾਹਮਣੇ ਕਰਦੇ ਨੇ, ਪਰ ਇਧਰਲੇ ਪਾਸੇ ਜਿਹੜੇ ਬਾਲਾਂ ਪੈਂਦੀਆਂ ਨੇ, ਆਓ ਬੱਲੇ ਬੱਲੇ ਕਿਤੇ ਕਰਾਤੀ ਹੈ ਮੁੰਡਿਆਂ ਨੇ ਮੇਰੇ ਵੀਰੋ। ਇਹ ਮੈਨੂੰ ਲੱਗਦਾ ਵੀ ਭਦੌੜ ਵਾਲਾ ਇਸ ਵੇਲੇ ਕਿਤੇ ਆਓ ਸੋਨੀ ਕਿਤੇ ਮੋੜਦਾ ਮੁੰਡਿਆਂ ਨੇ ਤੇ ਚੀਨੀ ਆ ਗਿਆ ਮੁੰਡਾ ਢਿੱਲਵਾਂ ਦੀ ਕਿਤੇ ਧਰਤੀ ਦਾ, ਸਾਹਮਣਾ ਕਰਨ ਲਈ ਕਿਤੇ ਤਿਆਰ ਬਰ ਤਿਆਰ ਹੈ।
ਇਸ ਹਾਫ ਦੇ ਵਿੱਚ ਹੁਣ ਜਿਹੜੀ ਬੈਟਿੰਗ ਕਰ ਰਿਹਾ ਉਹ ਢਿਲਵਾਂ ਕਰ ਰਿਹਾ ਤੇ ਲੰਡੇ ਜਿਹੜੇ ਆ ਬੋਲਿੰਗ ਕਰ ਰਹੇ ਆ। ਤੇ ਆਨੰਦ ਮਾਣੋ ਇਸ ਮੈਚ ਦਾ। ਮੈਂ ਵਿੱਚੋਂ ਵਿੱਚੋਂ ਝਲਕੀਆਂ ਦਿਖਾਵਾਂਗਾ।
ਲਾਸਟ ਵੇਲੇ ਬਾਲ ਕਿਤੇ ਚੋਟੀ ਦੀ ਇਸ ਵੇਲੇ ਮੈਦਾਨ 'ਚ ਕਿਤੇ ਕਰ ਦਿੱਤੀ ਹੈ। ਪਹਿਲੇ ਓਵਰ ਤੋਂ ਬਾਅਦ ਦੱਸੋ ਜੀ ਕਿੰਨੇ ਆ ਫੈਸਲਾ? ਪਹਿਲੇ ਓਵਰ ਤੋਂ ਬਾਅਦ ਜਿਹੜੇ ਕਿਤੇ ਲਾਸਟ ਵੇਲੇ ਬਾਲ ਪਾਉਣ ਲਈ ਮੁੰਡਾ ਇਸ ਵੇਲੇ ਕਿਤੇ ਤਿਆਰ ਬਰ ਤਿਆਰ ਹੈ। ਕਰਦੇ ਨੇ ਮੁੰਡਿਆਂ ਨੇ।
ਪਾਰਸ ਮੂਮਲ ਉਰੇ ਆ ਲੈਣਗੇ।
ਲਾਸਟ ਵੇਲੇ ਪੈਂਦੀ ਬਾਲ ਇਧਰਲੇ ਪਾਸੇ ਕਿਤੇ ਕੀਤੀ ਆ ਟਰਾਈ ਮੁੰਡੇ ਨੇ। ਫਿਰ ਵੇਖੇ ਵੀ ਚਾਰ ਸਕੋਰ ਦੇ ਵਾਧੇ ਕਿਤੇ ਮੁੰਡਾ ਰਵਾਂਡਾ ਕਿਤੇ ਆਪਣੀ ਟੀਮ ਲਈ ਕਿਤੇ ਜੋੜ ਗਿਆ ਹੈ। ਉਹ ਮੁੰਡਾ ਕਿਤੇ ਢਿੱਲਵਾਂ ਦੀ ਧਰਤੀ ਦਾ ਹੈ। ਇਸ ਵੇਲੇ ਕਮਾਲ ਕਰ ਗਿਆ। ਬਾਲਾ ਬਾਬੂ ਦੀ ਟੀਮ ਜਿਹੜੀ ਕਿਤੇ ਰੋਡਿਆਂ ਦੀ, ਬਹੁਤ ਵੱਡਾ ਧੰਨਵਾਦ ਵੀ। ਕੋਈ ਗੱਲ ਨਹੀਂ, ਡਾਕਟਰ ਵਰਗੇ ਭਰਾ ਨੇ ਸਾਡੇ, ਢਿੱਲੋਂ ਵਰਗੇ ਸੁਬਰਾ ਬਰਾੜ ਆਇਆ ਹੋਇਆ ਹੈ। ਇਹ ਵੱਡਾ ਧੰਨਵਾਦ ਹੈ। ਹੋਰ ਇਹ ਧਰਤੇ ਮੁੰਡੇ ਨੇ ਆਓ ਗੱਲਾਂ ਕਿਤੇ ਲੱਗਣੀਆਂ ਨੇ। ਸਾਡਾ ਬਰਿੰਦਰ ਸਿੱਧੂ ਆਇਆ ਹੋਇਆ ਹੈ ਤੇ ਵੱਡਾ ਧੰਨਵਾਦ ਵੀ ਬਿੰਦੂ ਨੌਜਵਾਨਾਂ। ਹੋਰ ਇਹ ਧਰਤੇ ਯਾਰੀ ਆ ਸੁਬਰੇ ਬਰਾੜ ਨਾਲ, ਛੜੀ ਕਿਤੇ ਔਲਖ ਦੇ ਨਾਲ ਤੇ ਗੱਲਾਂ ਕਿਤੇ ਹੁੰਦੀਆਂ ਨੇ। ਪੈਂਦੀ ਬਾਲ ਆਹ ਸਾਹਮਣੇ ਤੇ ਧਰਤੇ ਮੁੰਡਿਆਂ ਨੇ, ਪਰ ਦੇਖਣ ਵੀ ਚਾਰ ਸਕੋਰ ਦੇ ਵਾਧੇ ਇਸ ਵੇਲੇ ਮੁੰਡੇ ਨੇ ਆਪਣੀ ਟੀਮ ਲਈ ਜੋੜ ਦਿੱਤੇ ਹੈ। ਸੇਖਾ ਕਲਾਂ ਪਿੰਡ ਹੈ, ਧੰਨ ਬਾਬੇ ਰੁੱਖੜਾ ਦੀ ਕਿਤੇ ਵੱਡੀ ਕਿਰਪਾ ਹੈ ਤੇ ਧਰਤੇ ਦੇ ਮੁੰਡਿਆਂ ਨੇ ਵੱਡਾ ਮੇਲਾ ਕਿਤੇ ਕਰਵਾਇਆ ਵੀਰਾਂ ਸਾਡੇ ਨੇ। ਵੀ ਸੇਖੇ ਪਿੰਡ ਦੇ ਮੁੰਡੇ ਵੇਖ ਲਓ, ਮੁੰਡੇ ਸ਼ੌਕ ਪੁਗਾਉਂਦੇ ਨੇ ਦਸਾਂ ਨੋਹਾਂ ਦੀ।